ਇਹ ਆ ਕਿ ਪਿਛਲੇ ਦਿਨਾਂ ਦੇ ਵਿੱਚ ਦੋ ਘਟਨਾਵਾਂ ਵਾਪਰੀਆਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਜਿਹਦੇ 'ਚ ਇੱਕ ਸਾਬਕਾ ਫੌਜੀ ਨੇ ਜਿਨ੍ਹਾਂ ਦੀ ਕੁੱਟਮਾਰ ਕੀਤੀ ਗਈ, ਤੁਹਾਨੂੰ ਪਤਾ, ਔਰ ਇੱਕ ਜਿਹਨੂੰ ਕੁਝ ਧਮਕੀਆਂ ਵਗੈਰਾ ਦਿੱਤੀਆਂ ਗਈਆਂ, ਉਹਦੇ ਦੱਸਣ ਅਨੁਸਾਰ ਇੱਕ ਪੁਲਿਸ ਵਾਲੇ ਦੇ ਵੱਲੋਂ। ਜਿਹੜੀ ਸਾਬਕਾ ਫੌਜੀ ਦੀ ਕੁੱਟਮਾਰ ਕੀਤੀ ਗਈ ਸੀ, ਸਾਡੀ ਟੀਮ ਦੇ ਮੈਂਬਰ ਪਹਿਲੇ ਦਿਨ ਹੀ ਉਹਨਾਂ ਦੇ ਕੋਲੇ ਪਹੁੰਚੇ ਸੀ, ਚੁਸ਼ਪਿੰਦਰ ਹੁਰੀ ਵੀ ਨਾਲ ਸੀ ਉਹਨਾਂ ਦੇ, ਅਸੀਂ ਉਹਨਾਂ ਦਾ ਪਤਾ ਲਿਆ। ਹੁਣ ਵੀ ਅਸੀਂ ਫੇਰ ਦੁਬਾਰਾ ਉਹਨਾਂ ਦੇ ਕੋਲੇ ਜਾਵਾਂਗੇ ਹਸਪੀਟਲ ਦੇ ਵਿੱਚ ਉਹਨਾਂ ਦਾ ਪਤਾ ਵਗੈਰਾ ਲੈਣ ਦੇ ਵਾਸਤੇ, ਜੇ ਕਿਸੇ ਕਿਸਮ ਦੀ ਉਹਨਾਂ ਨੂੰ ਕੋਈ ਲੋੜ ਹੈ ਤਾਂ। ਪੁਲਿਸ ਨੇ ਉਹਦੇ ਉੱਤੇ ਐਕਸ਼ਨ ਕੀਤਾ। ਦੋ ਬੰਦੇ ਬਾਈ ਨੇਮ ਸੀ, ਇੱਕ ਅਣਪਛਾਤਾ ਉਹਦੇ ਵਿੱਚ ਸੀਗਾ ਜਿਹੜੇ, ਔਰ ਉਹਦੀ ਅਰੈਸਟ ਜਿਹੜੀ ਆ ਉਹ ਛੇਤੀ ਹੋ ਜੂਗੀ ਪੁਲਿਸ ਦੇ ਮੁਤਾਬਕ। ਜਿਹੜੇ ਵਿਅਕਤੀ ਨੂੰ ਧਮਕੀਆਂ ਵਗੈਰਾ ਦਿੱਤੀਆਂ ਸੀ, ਜਿਹਦੀ ਇੱਕ ਵੀਡੀਓ ਆਈ ਸੀ, ਉਹ ਵੀਡੀਓ ਮੇਰੇ ਕੋਲੇ ਪਹੁੰਚੀ ਸੀਗੀ ਤੇ ਤੁਰੰਤ ਉਹਦੇ ਉੱਤੇ ਫਿਰ ਮੈਂ ਅੱਗੇ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾਈ ਔਰ ਉਹਦੇ ਵਿੱਚ ਵੀ ਕੁਝ ਘੰਟਿਆਂ ਦੇ ਵਿੱਚ ਜਿਹੜੇ ਸਾਡੇ ਐਸਐਸਪੀ ਸਾਹਿਬ ਨੇ, ਉਹਨਾਂ ਨੇ ਅਪਰੋਚ ਕੀਤੀ ਉਹਦੇ ਤੱਕ ਔਰ ਉਹਨੂੰ ਉਹਦੀ ਸੁਰੱਖਿਆ ਦੀ ਗਰੰਟੀ ਦਿੱਤੀ। ਜਿਹਨੇ ਧਮਕੀ ਦਿੱਤੀ ਸੀ ਉਹਨੂੰ ਲਾਈਨ ਹਾਜ਼ਰ ਕੀਤਾ ਗਿਆ, ਉਹਨੂੰ ਸਿਕਿਉਰਿਟੀ ਜਿਹੜੀ ਉਹ ਪ੍ਰੋਵਾਈਡ ਕਰ ਦਿੱਤੀ ਹੈ। ਉਹਨੇ ਪੋਸਟਰ ਵਗੈਰਾ ਲਾਏ ਸੀਗੇ ਪਿੰਡ ਦੇ ਵਿੱਚ, ਇਸੇ ਕਰਕੇ ਹੀ ਉਹਦੇ ਸ਼ਾਇਦ ਉਹਨੂੰ ਧਮਕਾਇਆ ਗਿਆ ਸੀਗਾ। ਮੇਨ ਤੁਹਾਨੂੰ ਜਿਹੜਾ ਦੱਸਣਾ ਉਹ ਇਹ ਹੈ ਜੀ ਕਿ ਮੌਜੂਦਾ ਸਰਕਾਰ ਦੇ ਵਿੱਚ ਇਉਂ ਨਹੀਂ ਗਾ, ਖਾਸ ਤੌਰ ਦੇ ਉੱਤੇ ਜਦੋਂ ਦੀ ਇਹ ਮੁਹਿੰਮ ਸਟਾਰਟ ਹੋਈ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਔਰ ਉਹਦਾ ਇੱਕ ਪਾਰਟ ਨਸ਼ਾ ਮੁਕਤੀ ਮੋਰਚਾ, ਇਹਦੇ ਵਿੱਚ ਅਸੀਂ, ਕਿਉਂਕਿ ਇਹ ਮੁਹਿੰਮ ਇਸ ਤਰ੍ਹਾਂ ਦੀ ਹੈ, ਤੁਸੀਂ ਵੀ ਜਾਣਦੇ ਹੋ, ਮੁਹਿੰਮ ਓਨੀ ਦੇਰ ਤੱਕ ਸਫਲ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹਦੇ ਵਿੱਚ ਆਮ ਲੋਕ ਸ਼ਾਮਲ ਨਹੀਂ ਹੋ ਜਾਂਦੇ। ਆਮ ਲੋਕ ਅੱਗੇ ਆ ਰਹੇ ਨੇ, ਆਮ ਲੋਕ ਦੱਸ ਰਹੇ ਨੇ। ਜਿਹੜੀ ਸਾਡੀ ਟੀਮ ਹੈ ਨਸ਼ਾ ਮੁਕਤੀ ਮੋਰਚਾ ਦੀ, ਉਹ ਸਾਰੀ ਟੀਮ ਦੇ ਕੋਲੇ ਇੱਕ ਫੋਨ ਨੰਬਰ ਉਹਨਾਂ ਨੂੰ ਦਿੱਤਾ ਹੋਇਆ ਕਿ ਜੇ ਕੋਈ ਵਿਅਕਤੀ ਉਹਨਾਂ ਨੂੰ ਦੱਸਦਾ ਕਿ ਉਹਨਾਂ ਦੇ ਏਰੀਏ ਦੇ ਵਿੱਚ ਕੋਈ ਬੰਦਾ ਨਸ਼ਾ ਵੇਚ ਰਿਹਾ, ਕੋਈ ਪਰਿਵਾਰ ਨਸ਼ਾ ਵੇਚ ਰਿਹਾ, ਉਹ ਉਹਦੇ ਵਾਸਤੇ ਅੱਗੇ ਇੱਕ ਨੋਡਲ ਆਫੀਸਰ ਲੱਗਿਆ। ਉਹ ਜਾਣਕਾਰੀ ਜਿਹੜੀ ਆ ਉਹ ਸਾਡੀ ਟੀਮ ਦੇ ਥਰੂ ਉਸ ਨੋਡਲ ਆਫੀਸਰ ਦੇ ਕੋਲੇ ਜਾਂਦੀ ਹੈ। ਉਹ ਵੈਰੀਫਾਈ ਕਰਕੇ ਉਹਦੇ ਉੱਤੇ ਫਿਰ ਪੁਲਿਸ ਜਿਹੜੀ ਆ ਉਹ ਐਕਸ਼ਨ ਲੈਂਦੀ ਹੈ। ਭਾਵ ਕਿ ਅਸੀਂ ਲੋਕਾਂ ਦੇ ਵਿੱਚ ਉਹ ਵਿਸ਼ਵਾਸ ਬਣਾਇਆ ਪਿਛਲੇ ਕੁਝ ਸਮੇਂ ਦੇ ਵਿੱਚ ਕਿ ਲੋਕ ਆ ਕੇ ਅੱਗੇ ਦੱਸਣ ਲੱਗੇ ਆ। ਇਹ ਬੁਖਲਾਹਟ ਦਾ ਨਤੀਜਾ ਜਿਹੜਾ ਸਾਬਕਾ ਫੌਜੀ ਨੇ, ਜਿਹੜੀ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹ ਨਸ਼ੇ ਦੇ ਨਾਲ ਸੰਬੰਧਿਤ ਨੇ, ਕਿਉਂਕਿ ਬੁਖਲਾਹਟ ਹੈ। ਜਿਨ੍ਹਾਂ ਲੋਕਾਂ ਦੇ 15-15, 20-20 ਸਾਲ ਤੋਂ ਕਾਰੋਬਾਰ ਸੈੱਟ ਨੇ, ਲੋਕਾਂ ਨੂੰ ਜ਼ਹਿਰ ਵੇਚ ਕੇ ਲੋਕਾਂ ਦੇ ਪੁੱਤ ਜਿਨ੍ਹਾਂ ਨੇ ਮਰਵਾਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਇਸ ਵੇਲੇ ਡਰ ਪੈਦਾ ਹੋ ਗਿਆ ਕਿ ਉਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਇਸੇ ਬੁਖਲਾਹਟ ਦੇ ਵਿੱਚ ਉਹਨਾਂ ਨੇ ਹਮਲਾ ਕੀਤਾ, ਪਰ ਪੁਲਿਸ ਨੇ ਉਹਦੇ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਪੰਜਾਬ ਦੇ ਸਮੂਹ ਲੋਕਾਂ ਨੂੰ, ਨਾ ਸਿਰਫ ਬਠਿੰਡੇ ਵਾਲਿਆਂ ਨੂੰ, ਤੁਹਾਡੇ ਰਾਹੀਂ ਸਾਡੀ ਟੀਮ ਇਹ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਅੱਗੇ ਆ ਕੇ ਦੱਸੋ। ਉਹ ਟਾਈਮ ਲੰਘ ਗਿਆ ਕਿ ਜੇ ਕੋਈ ਦੱਸੂਗਾ ਤਾਂ ਉਹਦੇ ਉੱਤੇ ਕੋਈ ਨਸ਼ਾ ਤਸਕਰ ਹਮਲਾ ਕਰ ਦੂਗਾ ਜਾਂ ਉਹਨੂੰ ਕਿਸੇ ਕਿਸਮ ਦਾ ਧਮਕੀਆਂ ਵਗੈਰਾ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਉੱਤੇ ਜ਼ੀਰੋ ਟੋਲਰੈਂਸ ਹੈ। ਕੋਈ ਵਿਅਕਤੀ ਜਿਹੜਾ ਇਸ ਮੁਹਿੰਮ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਲ ਹੈ, ਬੇਸ਼ੱਕ ਉਹ ਸਾਡੇ ਇਸ ਟੀਮ ਦਾ ਮੈਂਬਰ ਹੈ ਜਾਂ ਨਹੀਂ ਹੈ, ਪੰਜਾਬ ਦੇ ਵਿੱਚ ਰਹਿੰਦਾ ਤੇ ਪੰਜਾਬ ਦਾ ਮੈਂਬਰ ਹੈ, ਕਿਸੇ ਕੋਲੇ ਕੋਈ ਜਾਣਕਾਰੀ ਹੈ ਉਹ ਪੁਲਿਸ ਤੱਕ ਪਹੁੰਚਾਵੇ। ਸਾਡੀ ਨਸ਼ਾ ਮੁਕਤੀ ਮੋਰਚੇ ਦੀ ਟੀਮ ਸਮੁੱਚੇ ਪੰਜਾਬ ਦੇ ਵਿੱਚ ਹੈ, ਜ਼ੋਨ ਪੱਧਰ ਤੇ ਹੈ, ਡਿਸਟ੍ਰਿਕਟ ਪੱਧਰ ਤੇ ਹੈ, ਵਿਧਾਨ ਸਭਾ ਲੈਵਲ ਤੇ ਹੈ, ਪਿੰਡਾਂ ਤੱਕ ਹੈ। ਜਿਹਨੂੰ ਵੀ ਤੁਸੀਂ ਜਾਣਕਾਰੀ ਦਿਓਗੇ, ਕਿਸੇ ਦਾ ਕੋਈ ਨਾਮ ਸਾਹਮਣੇ ਨਹੀਂ ਆਊਗਾ। ਔਰ ਉਹਦੇ ਉੱਤੇ ਇਸ ਗੱਲ ਦੀ, ਪਹਿਲਾਂ ਵੀ ਮੈਂ ਤੁਹਾਡੇ ਕੋਲੇ ਆਇਆ ਸੀ ਕਿ ਇਸ ਗੱਲ ਦੀ ਗਰੰਟੀ ਹੈ ਕਿ ਉਹਦੇ ਉੱਤੇ ਹਰ ਜੋ ਪੁਲਿਸ ਦੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ। ਇਹ ਨਹੀਂ ਹੈ ਕਿ ਉਹ ਦਬਾ ਲਈ ਜਾਊਗੀ ਕਿਸੇ ਵੀ ਕਿਸਮ ਦੀ। ਇਹ ਮੈਸੇਜ ਦੇਣ ਦੇ ਵਾਸਤੇ ਤੁਹਾਡੇ ਕੋਲੇ ਮੈਂ ਅੱਜ ਆਇਆ ਸੀਗਾ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਯੁੱਧ ਜਿਹੜਾ ਇਸ ਵੇਲੇ ਨਸ਼ਿਆਂ ਵਿਰੁੱਧ ਹੈ, ਇਹ ਕੋਈ ਹਫ਼ਤੇ ਜਾਂ ਮਹੀਨੇ ਦੇ ਵਾਸਤੇ ਨਹੀਂ ਹੈ। ਅਸੀਂ ਉਦੋਂ ਤੱਕ ਲੜਾਂਗੇ ਜਦੋਂ ਤੱਕ ਨਸ਼ਾ ਤਸਕਰਾਂ ਦੀਆਂ ਜੜ੍ਹਾਂ ਹਰ ਪਿੰਡ, ਹਰ ਵਾਰਡ ਦੇ ਵਿੱਚੋਂ ਪੁੱਟ ਨਹੀਂ ਦਿੰਦੇ। ਔਰ ਉਹਨਾਂ ਦੀਆਂ ਜੜ੍ਹਾਂ ਪੁੱਟ ਹੋ ਰਹੀਆਂ ਨੇ, ਜਿਹਦੇ ਕਰਕੇ ਉਹਨਾਂ ਦੇ ਵਿੱਚ ਬੁਖਲਾਹਟ ਹੈ। ਪਰ ਉਹਨਾਂ ਨੂੰ ਇਹ ਬਹੁਤ ਕਲੀਅਰ ਮੈਸੇਜ ਜਿਹੜਾ ਅਸੀਂ ਦੇਣਾ ਚਾਹੁੰਦੇ ਹਾਂ ਕਿ ਇਹ ਬੁਖਲਾਹਟ ਦੇ ਵਿੱਚ ਤੁਸੀਂ ਕੋਈ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲੈ ਲੈਣਾ। ਕਿਸੇ ਵੀ ਵਿਅਕਤੀ ਦੇ ਉੱਤੇ ਜਿਹੜਾ ਕਿ ਨਸ਼ੇ ਦੇ ਖਿਲਾਫ ਲੜ ਰਿਹਾ, ਬੋਲ ਰਿਹਾ, ਉਹਦੇ ਉੱਤੇ ਕੋਈ ਧਮਕੀ, ਕੋਈ ਕਿਸੇ ਕਿਸਮ ਦਾ ਹਮਲਾ ਕਰੋਗੇ ਤਾਂ ਪੁਲਿਸ ਆਪਣੀ ਬਣਦੀ ਕਾਰਵਾਈ ਕਰੂਗੀ। NDPS ਦੇ ਕੇਸ ਦੇ ਵਿੱਚ ਕੋਈ ਬੰਦਾ ਫੜਿਆ ਗਿਆ, ਉਹਦੇ ਉੱਤੇ ਮਾਮਲਾ ਦਰਜ ਹੈ। ਇਹ ਬਹੁਤ ਕਲੀਅਰ ਇਨਸਟਰਕਸ਼ਨਸ ਨੇ ਸਭ ਨੂੰ ਮੁੱਖ ਮੰਤਰੀ ਸਾਹਿਬ ਦੇ ਵੱਲੋਂ। ਕੋਈ MLA, ਕੋਈ ਪਾਰਟੀ ਦਾ ਅਹੁਦੇਦਾਰ, ਵਰਕਰ ਉਹਦੇ ਹੱਕ ਦੇ ਵਿੱਚ ਕਿਸੇ ਪੁਲਿਸ ਵਾਲੇ ਨੂੰ ਕੋਈ ਫੋਨ ਨਹੀਂ ਕਰੂਗਾ, ਨਾ ਕੋਈ ਕਰ ਰਿਹਾ, ਨਾ ਕੋਈ ਕਰੂਗਾ। ਇਹ ਪਹਿਲਾਂ ਜ਼ਰੂਰ ਸਾਰਾ ਕੁਝ ਜਿਹੜਾ ਉਹ ਹੁੰਦਾ ਰਿਹਾ। ਜਦੋਂ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਸੀ ਤਾਂ ਉਹਦੀਆਂ ਸਿਆਸੀ ਲੋਕਾਂ ਦੇ ਨਾਲ ਤਸਵੀਰਾਂ 24 ਘੰਟਿਆਂ ਦੇ ਵਿੱਚ ਆ ਜਾਂਦੀਆਂ ਸੀ, ਚਾਹੇ ਉਹ ਰਾਣੋ ਵਾਲਾ ਸਰਪੰਚ ਹੋਵੇ, ਭੋਲਾ ਕਾਂਡ ਹੋਵੇ ਜਾਂ ਫਿਰ ਆਈਸ ਡਰੱਗ ਵਾਲਾ ਕੰਦੋਲਾ ਹੋਵੇ, ਕਿੰਨੇ ਲੋਕਾਂ ਦੀਆਂ ਫੋਟੋਆਂ ਉਹਦੇ ਵਿੱਚ ਆਉਂਦੀਆਂ ਸੀ। ਅੱਜ ਜਿਹੜੇ ਲੋਕ ਵਿਰੋਧੀ ਧਿਰਾਂ ਵਾਲੇ ਕੁਐਸਚਨ ਉਠਾ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਟਾਈਮ ਦੇ ਉੱਤੇ ਉਹਨਾਂ ਦੀ ਸੱਤਾ ਰਹੀ ਹੈ, ਚਾਹੇ 7 ਤੋਂ 17 ਵਾਲੀ ਅਕਾਲੀਆਂ ਦੀ ਭਾਜਪਾ ਦੇ ਨਾਲ ਸਾਂਝ ਵਾਲੀ ਸੀ, ਚਾਹੇ ਕਾਂਗਰਸ ਵਾਲੀ ਸੀ 2002 ਤੋਂ 7 ਤੱਕ ਕੈਪਟਨ ਵਾਲੀ, ਚਾਹੇ ਫਿਰ 17 ਤੋਂ 22 ਵਾਲੀ, ਉਹਦੇ ਵਿੱਚ ਜਿਨ੍ਹਾਂ ਲੋਕਾਂ ਦੇ ਉੱਤੇ ਇਲਜ਼ਾਮ ਲੱਗੇ, ਅੱਜ ਵੀ ਉਹ ਉਹਨਾਂ ਦੇ ਨਾਲ ਹੀ ਭੌਂਦੇ ਫਿਰਦੇ ਨੇ। ਜੇ ਉਹ ਸਮਝਦੇ ਨੇ ਕਿ ਨਸ਼ੇ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਤਾਂ ਉਹ ਅੱਜ ਹੀ ਉਹਨਾਂ ਲੋਕਾਂ ਨੂੰ ਲਾਂਭੇ ਕਰਦੇ ਨੇ, ਅੱਜ ਵੀ ਉਹਨਾਂ ਪਾਰਟੀਆਂ ਦੇ ਵਿੱਚ ਉਹ ਉਸੇ ਤਰੀਕੇ ਦੇ ਨਾਲ ਫਿਰਦੇ ਨੇ। ਪਰ ਸਾਡੀ ਇਸ ਸਰਕਾਰ ਦੇ ਵਿੱਚ, ਪਾਰਟੀ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਵਿਅਕਤੀ ਲਈ ਕੋਈ ਥਾਂ ਨਹੀਂ ਹੈ ਜਿਹੜਾ ਨਸ਼ੇ ਦਾ ਵਪਾਰੀ ਹੈ। ਨਸ਼ੇ ਦੇ ਵਪਾਰੀਆਂ ਦੇ ਨਾਲ ਉਹਦੀ ਕਿਸੇ ਕਿਸਮ ਦੀ ਕੋਈ ਦੂਰ ਨੇੜੇ ਦੀ ਵੀ ਸਾਂਝ ਹੈ, ਉਹਦੇ ਨਾਲ ਕੋਈ ਫੋਟੋ, ਕੋਈ ਜਿਹੜੀ ਸਾਂਝ ਹੈ, ਉਹ ਪਿਛਲੇ 3, 3.25 ਸਾਲਾਂ ਦੇ ਦੌਰਾਨ ਤੁਸੀਂ ਨਹੀਂ ਦੇਖੀ ਹੋਣੀ ਕਿਤੇ ਵੀ ਕਿ ਕਿਸੇ ਮੰਤਰੀ ਦੇ ਨਾਲ ਕਿਸੇ ਦੀ ਫੋਟੋ ਆ ਗਈ ਜਾਂ ਉਹਦਾ ਕੋਈ ਨੇੜਲਾ ਹੈ, ਕਿਸੇ ਐਮਐਲਏ ਦੇ ਨਾਲ ਉਹਦੀ ਕੋਈ ਸਾਂਝ ਹੈ ਕਿਸੇ ਜਗ੍ਹਾ ਦੇ ਉੱਤੇ ਜਾਂ ਕਿਸੇ ਅਹੁਦੇਦਾਰ ਦੇ ਨਾਲ ਉਹਦੀ ਜਿਹੜੀ ਉਹ ਸਾਂਝ ਹੈ। ਇਸ ਮਾਮਲੇ ਦੇ ਉੱਤੇ ਸਾਡੀ ਜ਼ੀਰੋ ਟੋਲਰੈਂਸ ਹੈ ਔਰ ਸਾਡੇ ਜਿੰਨੀ ਵੀ ਇਹ ਟੀਮ ਹੈ ਪੂਰੀ ਦੀ ਪੂਰੀ, ਜਿਹੜੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੇ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ, ਇਹ ਸਭ ਤੋਂ ਵੱਡੀ ਟੀਮ ਹੈ, ਯੰਗ ਟੀਮ ਹੈ, ਮੈਨੂੰ ਛੱਡ ਕੇ ਬਾਕੀ ਸਾਰੀ ਜਿਹੜੀ ਉਹ ਯੰਗ ਟੀਮ ਹੈ ਜਿਹੜੀ ਕਿ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਹੈ। ਔਰ ਅਸੀਂ ਜਿਹੜੀ ਚੀਜ਼, ਜਿਹੜਾ ਵਿਸ਼ਵਾਸ ਪੰਜਾਬ ਦੇ ਲੋਕਾਂ ਨੂੰ ਦਿਵਾਉਣਾ ਚਾਹੁੰਦੇ ਆ ਕਿ ਤੁਸੀਂ ਅੱਗੇ ਆਓ ਔਰ ਉਹਨਾਂ ਲੋਕਾਂ ਦੇ ਨਾਮ ਇਸ ਟੀਮ ਤੱਕ ਪਹੁੰਚਾਓ, ਜਿਹੜੀ ਪੁਲਿਸ ਹੈ ਉਹਦੇ ਤੱਕ ਪਹੁੰਚਾਓ। ਤੁਹਾਡੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਵਿਅਕਤੀ ਧਮਕੀ ਜਾਂ ਹੋਰ ਕਿਸੇ ਕਿਸਮ ਦਾ ਕੋਈ ਦਬਾਅ ਪਾਉਂਦਾ ਹੈ ਤੇ ਉਹਦੇ ਵਾਸਤੇ ਨਾ ਸਿਰਫ ਸਾਡੀ ਇਹ ਨਸ਼ਾ ਮੁਕਤੀ ਮੋਰਚਾ ਦੀ ਟੀਮ, ਪੰਜਾਬ ਪੁਲਿਸ, ਪੰਜਾਬ ਸਰਕਾਰ ਉਹਨਾਂ ਦੇ ਨਾਲ ਉਹਨਾਂ ਦੀ ਸੁਰੱਖਿਆ ਦੇ ਵਾਸਤੇ ਤਤਪਰ ਹੈ ਔਰ ਡਟੀ ਰਹੂਗੀ ਜੀ।
ਪੰਨੂ ਸਾਹਿਬ, ਤੁਸੀਂ ਕਿਹਾ ਕਿ ਤੁਹਾਡੀ ਜਿਹੜੀ ਟੀਮ ਹੈਗੀ ਹੈ ਬੜੀ ਇੱਕ, you know, ground level ਤੱਕ ਹੈਗੀ ਹੈ ਜਿਹੜੀ ਕੰਮ ਕਰ ਰਹੀ ਹੈ। ਜਿਹੜਾ ਭਾਈ ਬਖਤੌਰ ਵਾਲਾ ਇਨਸੀਡੈਂਟ ਹੈਗਾ, ਇਹ ਜਿਹੜਾ ਫॉर ਸੇਲ ਜਿਹੜਾ ਕਿਹਾ ਹੈ, ਇਹ ਇੱਕ ਉਸ ਇੰਡੀਵਿਜੂਅਲ ਦਾ ਇੱਕ ਇਹ ਸੈਂਟੀਮੈਂਟ ਹੈਗਾ ਜਾਂ ਪਿੰਡਾਂ ਦੇ ਵਿੱਚ, ਉਸ ਪਿੰਡ ਦੇ ਵਿੱਚ ਇਹ ਪਪੂਲਰ ਸੈਂਟੀਮੈਂਟ ਹੈਗਾ ਕਿ ਉੱਥੇ ਡਰੱਗਸ ਅਵੇਲੇਬਲ ਨੇ, ਟ੍ਰੈਫਿਕਿੰਗ ਅਵੇਲੇਬਲ ਹੈ ਤੇ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਨੇ ਉਹ ਇੰਟੀਮੀਡੇਟ ਵੀ ਕਰ ਰਹੇ ਨੇ? ਇਸ ਤੇ ਤੁਹਾਡੀ ਕੀ ਤੇ
ਦੇਖੋ, ਉਹ ਪੋਸਟਰ ਲਾਏ ਸੀਗੇ ਉਸ ਵਿਅਕਤੀ ਨੇ। ਮੈਂ ਨਹੀਂ ਕਹਿੰਦਾ ਕਿ ਉਹਨੇ ਜੇ ਪੋਸਟਰ ਲਾ ਵੀ ਦਿੱਤੇ ਤੇ ਉਹਨੇ ਕੋਈ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਲਿਆ ਜਾਂ ਉਹਨੇ ਕਿਸੇ ਕਾਨੂੰਨ ਦੀ ਉਲੰਘਣਾ ਕਰ ਦਿੱਤੀ। ਸ਼ਾਇਦ ਉਹਦਾ ਕੋਈ ਜਜ਼ਬਾਤ ਸੀਗਾ ਜਿਹਦੇ ਕਰਕੇ ਉਹਨੇ ਲਾਏ। ਇਸੇ ਕਰਕੇ ਜੇ ਉਹਨੂੰ ਕਿਸੇ ਨੇ ਧਮਕੀ ਵੀ ਦਿੱਤੀ ਤਾਂ ਉਹਦੇ ਉੱਤੇ ਵੀ ਜਿਹੜਾ ਉਹ ਐਕਸ਼ਨ ਹੋ ਗਿਆ। ਇਸ ਵੇਲੇ ਉਹਨੂੰ ਵੀ ਇਸ ਚੀਜ਼ ਦੀ ਪ੍ਰੋਟੈਕਸ਼ਨ ਜਿਹੜੀ ਉਹ ਦਿੱਤੀ ਗਈ ਆ। ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਉਹ ਮਹਿਜ਼ ਪੋਸਟਰਾਂ ਤੱਕ ਸੀ ਔਰ ਪੋਸਟਰਾਂ ਨੂੰ ਕੌਣ ਪ੍ਰਮੋਟ ਕਰ ਰਿਹਾ ਉਹ ਸਭ ਨੂੰ ਪਤਾ ਹੈ। ਕੁਝ ਵਿਊਜ਼ ਦੇ ਚੱਕਰਾਂ ਦੇ ਵਿੱਚ ਕੁਝ ਲੋਕ ਜਿਹੜੇ ਉਹ ਹੈਗੇ ਨੇ, ਉਹ ਇਹ ਸਾਰਾ ਕੁਝ ਬਹੁਤਾ ਜਿਹੜਾ ਉਹ ਪੰਜਾਬ ਦੇ ਵਿੱਚ ਕਰਾ ਰਹੇ ਨੇ, ਜਿਨ੍ਹਾਂ ਨੂੰ ਸ਼ਾਇਦ ਦਿਸਦਾ ਹੀ ਕੁਛ ਨਹੀਂਗਾ ਕਿ ਪੋਜ਼ਿਟਿਵ ਵੀ ਜਿਹੜੇ ਕੰਮ ਉਹ ਹੋ ਰਹੇ ਨੇ, ਸਿਰਫ ਨੈਗੇਟਿਵਿਟੀ ਜਿਹੜੀ ਆ ਉਹ ਉਭਾਰੀ ਜਾ ਰਹੀ ਆ। ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਨਹੀਂਗਾ, ਸਿਰਫ ਪੋਸਟਰ ਹੀ ਸੀਗੇ।
ਸੋ ਕੌਣ ਨੇ ਜਿਹੜੇ who may be after these views ਦਾ ਤੁਸੀਂ ਕਹਿ ਰਹੇ ਹੋ?
ਹੈਗੇ ਨੇ ਕੁਝ ਯੂਟਿਊਬਰ ਨੇ ਪੰਜਾਬ ਦੇ ਵਿੱਚ। ਖੈਰ ਕੋਈ ਗੱਲ ਨਹੀਂ, ਜੇ ਕੋਈ ਕਰ ਵੀ ਰਿਹਾ ਤੇ ਸਰਕਾਰ ਨੇ ਪਿਛਲੀਆਂ ਸਰਕਾਰਾਂ ਦੇ ਵਾਂਗ ਘੱਟੋ ਘੱਟ ਕਿਸੇ ਦੀ ਆਵਾਜ਼ ਜਿਹੜੀ ਆ ਉਹ ਨਹੀਂ ਦੱਬੀ, ਕਿਸੇ ਦੀ ਆਵਾਜ਼ ਜਿਹੜੀ ਉਹ ਦਬਾਈ ਨਹੀਂ। ਮੈਂ ਸਣੇ ਉਹਨਾਂ ਦੇ ਜਾਂ ਸਮੁੱਚੇ ਪੰਜਾਬੀਆਂ ਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਤੋਂ ਪਾਸੇ ਹਟ ਕੇ ਇਹ ਜਿਹੜਾ ਨਸ਼ਿਆਂ ਵਾਲਾ ਕੋਹੜ ਹੈ, ਇਹਨੂੰ ਜੇ ਆਪਾਂ ਖਤਮ ਕਰਨਾ ਤਾਂ ਇਹਦੇ ਵਿੱਚ ਹਰੇਕ ਬੰਦੇ ਦੀ ਜਿਹੜੀ ਉਹ ਜ਼ਰੂਰਤ ਆ। ਆਓ ਆਪਾਂ ਇੱਕ ਵਾਰੀ ਮਿਲ ਕੇ ਇਹ ਨਸ਼ਾ ਜਿਹੜਾ ਉਹਨੂੰ ਪਾਸੇ ਕਰ ਲਈਏ, ਚਿੱਟੇ ਤੋਂ ਜਿਹੜਾ ਉਹ ਛੁਟਕਾਰਾ ਪਾ ਲਈਏ। ਉਸ ਤੋਂ ਬਾਅਦ ਜਿਹੜੀ ਤੁਸੀਂ ਆਲੋਚਨਾ ਜਿਸ ਪੱਧਰ ਦੀ ਕਰਨੀ ਹੈ ਕਰੀ ਜਾਓਗੇ, ਕੋਈ ਗੱਲ
ਨਹੀਂ। Do you ਮੀਨ ਕਿ ਪੰਚਾਇਤ ਉਹ ਜੋ ਅਲੈਜ ਕਰ ਰਿਹਾ ਹੈ, ਉਹਦੇ ਨਾਲ ਉਹ ਅਗਰੀ ਨਹੀਂ ਕਰਦੇ?
ਨਹੀਂ, ਪੰਚਾਇਤ ਉਹਦੇ ਨਾਲ ਐਗਰੀ ਨਹੀਂ ਕਰਦੀ, ਉਹ ਤਾਂ ਉਹਨੇ ਆਪਣੇ ਤੌਰ ਦੇ ਉੱਤੇ ਪੋਸਟਰ ਲਾਏ ਸੀਗੇ।
ਪੰਨੂ ਸਾਹਿਬ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਹ ਕਹਿ ਰਹੇ ਹੈਗੇ ਆ ਵੀ ਪੰਜਾਬ ਤੋਂ ਨਸ਼ਾ ਪੂਰਨ ਤੌਰ ਤੇ ਖਤਮ ਨਹੀਂ ਹੋ ਸਕਦਾ। ਜੇ ਪੂਰਨ ਤੌਰ ਤੇ ਨਸ਼ਾ ਖਤਮ ਹੋ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ। ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਬਿਹਤਰ ਆ ਉਹ ਛੱਡ ਦੇਣ, ਚੰਗੇ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਊਗਾ ਔਰ ਇਹਦੇ ਵਾਸਤੇ ਪੰਜਾਬੀ ਦ੍ਰਿੜ ਨੇ ਔਰ ਪੰਜਾਬ ਸਰਕਾਰ ਦ੍ਰਿੜ ਹੈ, ਸਾਡੀ ਟੀਮ ਜਿਹੜੀ ਦ੍ਰਿੜ ਹੈ। ਮੈਨੂੰ ਲੱਗਦਾ ਹੈ ਕਿ ਵੜਿੰਗ ਸਾਹਿਬ ਨੂੰ ਨਾ ਉਹਨਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਉਹਨਾਂ ਨੇ ਕੀ ਕਹਿਣਾ ਕੀ ਨਹੀਂ ਕਹਿਣਾ। ਕਦੇ ਤਾਂ ਉਹ ਕਹਿੰਦੇ ਆ ਕਿ ਅਸੀਂ ਜਦੋਂ ਆ ਗਏ ਤੇ ਅਸੀਂ ਅਫੀਮ ਤੇ ਭੁੱਕੀ ਦੇ ਠੇਕੇ ਖੋਲ੍ਹ ਦਿਆਂਗੇ। ਪਿਛਲੇ 2 ਕੁ ਦਿਨਾਂ ਤੋਂ ਇਹ ਰਾਗ ਅਲਾਪ ਰਹੇ ਆ ਕਿ ਕੈਨੇਡਾ ਦੇ ਵਿੱਚ ਜਿਵੇਂ ਮੈਰੋਆਨਾ ਦੇ ਖੁੱਲ੍ਹੇ ਨੇ ਸਟੋਰ, ਉੱਦਾਂ ਦੇ ਸਟੋਰ ਜਿਹੜੇ ਉਹ ਖੋਲ੍ਹ ਲਿਓ। ਮੈਂ ਵੜਿੰਗ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਅਫੀਮ ਖਾਣ ਦੀ ਉਹ ਗੱਲ ਕਰਦੇ ਆ ਤੇ ਚਾਈਨਾ ਦੇ ਵਿੱਚ ਅਫੀਮ ਖਾਣ ਵਾਲਿਆਂ ਨੇ ਉੱਥੋਂ ਦੇ ਮੁਲਕ ਦਾ ਕੀ ਅਸਰ ਕਰਤਾ ਸੀਗਾ, ਤੇ ਜੇ ਉਹ ਕੈਨੇਡਾ ਜਾਂਦੇ ਰਹਿੰਦੇ ਆ, ਜੇ ਨਹੀਂ ਵੀ ਜਾਂਦੇ ਤੇ YouTube ਦੇ ਉੱਤੇ ਥੋੜ੍ਹੀ ਉਹ ਸਰਚ ਕਰ ਲੈਣ ਕਿ ਵੈਨਕੂਵਰ ਡਾਊਨਟਾਊਨ, ਟੋਰਾਂਟੋ ਡਾਊਨਟਾਊਨ ਦੇ ਵਿੱਚ ਜਿਹੜੇ ਉੱਥੋਂ ਮੈਰੋਆਨਾ ਲੈਂਦੇ ਆ ਉਹ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਆ ਉਹ ਸੜਕਾਂ ਤੋਂ ਲੱਭਦੇ ਨੇ। ਨਸ਼ੇ ਦਾ ਅਲਟਰਨੇਟ ਨਸ਼ਾ ਬਿਲਕੁਲ ਨਹੀਂ ਹੋ ਸਕਦਾ। ਮੇਰਾ ਇਹ ਨਿੱਜੀ ਤੌਰ ਦੇ ਉੱਤੇ ਬਹੁਤ ਸਟਰੋਂਗਲੀ ਜਿਹੜਾ ਉਹ ਮੰਨਣਾ ਹੈ। ਮੇਰੇ ਨਾਲ ਇਸ ਮਾਮਲੇ ਦੇ ਉੱਤੇ ਉਹ ਬਹਿਸ ਕਰ ਲੈਣ ਜਿੰਨੀ ਦੇਰ ਤੱਕ ਉਹਨਾਂ ਨੇ ਜਿਹੜੀ ਉਹ ਕਰਨੀ ਹੈ। ਕਦੇ ਵੀ ਨਸ਼ੇ ਦੀ ਤੋੜ ਨਸ਼ਾ ਨਹੀਂ ਹੋ ਸਕਦਾ। ਕਦੀ ਉਹ ਕਹਿੰਦੇ ਨਸ਼ਾ ਆਹ ਲਾ ਦਿਓ, ਆਹ ਲਾ ਦਿਓ, ਹੁਣ ਉਹ ਕਹਿੰਦੇ ਖਤਮ ਹੀ ਨਹੀਂ ਹੋ ਸਕਦਾ, ਮੈਂ ਸਿਆਸਤ ਛੱਡ ਦੂੰਗਾ। ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਜਿਹੋ ਜਿਹੇ ਹਾਲਾਤ ਬਣੇ ਨੇ ਵੜਿੰਗ ਸਾਹਿਬ ਨੂੰ ਉਂਝ ਹੀ ਛੱਡਣੀ ਪੈਣੀ ਹੈ, ਇਸ ਬਹਾਨੇ ਨਾਲ ਹੀ ਛੱਡ ਦੇਣਗੇ।
ਅੱਛਾ ਪੰਨੂ ਸਾਹਿਬ, ਉਹ ਇੱਕ ਇੱਥੇ ਕਾਂਸਟੇਬਲ ਦਾ ਮਾਮਲਾ ਆਇਆ ਸੀ ਸਾਹਮਣੇ, ਸਾਰਿਆਂ ਨੂੰ ਪਤਾ ਹੈ। ਉਹਨੇ ਨਾਂ ਵੀ ਲਏ, ਕਹਿੰਦੀ ਮੇਰੇ ਉੱਤੇ ਉੱਤੇ ਤੱਕ ਅਪਰੋਚ ਆ, ਉਹ ਤੋਂ ਨਸ਼ਾ ਕਿੱਥੋਂ ਮਿਲਿਆ, ਉਹ ਕਹਿੰਦੀ ਮੇਰੇ ਤੋਂ ਪਲਾਂਟ ਕੀਤਾ ਗਿਆ। ਉਹ ਇਨਕੁਆਰੀ ਜਿਹੜੀ ਆ ਉਹ ਪੁਲਿਸ ਅਧਿਕਾਰੀਆਂ ਦੇ ਵਿੱਚ ਨਾ ਆ ਰਹੀ ਸੀ, ਜਿਹਦੇ ਉਹਦੇ ਕਨੈਕਸ਼ਨ ਸੀ, ਉਹ ਕਿਵੇਂ ਨਾ ਕਿਵੇਂ ਕਰਕੇ ਜਮਾਂ ਹੀ ਉੱਥੇ ਗੋਲ ਕਰਤੀ। ਵਿਜੀਲੈਂਸ ਵਾਲੇ ਮਾਮਲੇ 'ਚ ਤਾਂ ਉਹਨੂੰ ਪ੍ਰਾਪਰਟੀ ਬਣਾਉਣ ਦੇ ਚੱਕਰ 'ਚ ਤਾਂ ਗ੍ਰਿਫਤਾਰ ਕਰ ਲਿਆ, ਪਰ ਜਿਹੜੇ ਮਾਮਲੇ 'ਚ ਇਨੀਸ਼ੀਅਲੀ ਗ੍ਰਿਫਤਾਰ ਕੀਤੀ ਸੀਗੀ ਉਹਦਾ ਨਹੀਂ ਪਤਾ ਚੱਲਿਆ। ਦੂਜਾ ਮੁੰਡਾ ਨਰਪਿੰਦਰਦੀਪ ਹੈ, ਉਹਨੂੰ ਵੀ ਨਸ਼ੇ ਦੇ ਸ਼ੱਕ ਦੇ ਵਿੱਚ ਜਿਹੜਾ ਉਹ ਐਲੀਮੀਨੇਟ ਹੋਇਆ, ਜਿਸ ਢੰਗ ਨਾਲ ਉਹਦਾ ਮਰਿਆ ਹੈ, ਉਹਦੇ ਉੱਤੇ ਵੀ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ।
ਦੇਖੋ, ਜਿੱਥੋਂ ਤੱਕ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਹੋ ਲੜਕੀ ਦੀ, ਉਹ ਮਾਮਲਾ ਇਹ ਥੋੜੀ ਹੈ ਜੀ ਕਿ ਉਹ ਖਤਮ ਹੋ ਗਿਆ। ਬਾਅਦ ਦੇ ਵਿੱਚ ਤਾਂ ਉਹਨੂੰ ਵਿਜੀਲੈਂਸ ਨੇ ਵੀ ਜਿਹੜਾ ਉਹ ਅਰੈਸਟ ਕੀਤਾ। ਜੇ ਵਿਜੀਲੈਂਸ ਦੀ ਜਿਹੜੀ ਪੜਤਾਲ ਹੈ ਉਹ ਪੂਰੀ ਹੋ ਗਈ ਤਾਂ ਬਾਅਦ ਦੇ ਵਿੱਚ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਿਹੜੀ ਉਹ ਭੇਜੀ ਗਈ ਹੈ। ਪਰਚਾ ਖਤਮ ਥੋੜੀ ਹੋ ਗਿਆ, ਨਾ ਤਾਂ ਡਰੱਗ ਵਾਲਾ ਪਰਚਾ ਖਤਮ ਹੋਇਆ ਤੇ ਜਿਹੜੀ ਇਨਵੈਸਟੀਗੇਸ਼ਨ ਵਿਜੀਲੈਂਸ ਨੇ ਕੀਤੀ ਹੈ ਉਹ ਵੀ ਜਿਹੜਾ ਹੈ ਜੀ, ਉਹ ਵਿਜੀਲੈਂਸ ਨਿਰੰਤਰ ਜਿਹੜੀ ਜਾਰੀ ਹੈ। ਤੁਹਾਨੂੰ ਪਤਾ, ਤੁਸੀਂ ਤਾਂ
ਕਨੈਕਸ਼ਨਸ ਦੀ ਗੱਲ ਕਰ ਰਹੇ ਹਾਂ, ਜਿਹੜੀ ਉੱਪਰ ਜਾ ਰਹੇ ਅਫਸਰਾਂ ਨਾਲ।
ਕਨੈਕਸ਼ਨ ਦੇਖੋ, ਇਹ ਸਾਰਾ ਕੁਝ ਹਜੇ ਜਿਹੜਾ ਉਹ ਪੜਤਾਲ ਦੇ ਵਿੱਚ ਹੈ, ਉਹਦੀ ਡਿਟੇਲ ਜਿਹੜੀ ਉਹ ਆ ਲੈਣ ਦਿਓ, ਚਲਾਨ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ।
ਤੇ ਨਰਿੰਦਰਦੀਪ ਵਾਲੇ ਮਾਮਲੇ, ਮੁੰਡਾ ਜਿਹੜਾ ਨਰਿੰਦਰਦੀਪ ਵਾਲੇ?
ਦੇਖੋ, ਉਹਦੀ ਇਨਵੈਸਟੀਗੇਸ਼ਨ ਜਾਰੀ ਹੈ ਔਰ ਤੁਸੀਂ ਬਠਿੰਡੇ ਤੋਂ ਕੱਲ ਏਮਜ਼ ਨੇ ਵੀ ਇੱਕ ਜਿਹੜੀ ਪ੍ਰੈਸ ਰਿਲੀਜ਼ ਆ ਉਹ ਕੀਤੀ ਆ, ਉਹਦੇ ਵਿੱਚ ਕਰੰਟ ਵਾਲੀ ਗੱਲ ਜਿਹੜੀ ਉਹ ਕੀਤੀ ਆ। ਮੈਂ ਉਹੀ ਕਹਿ ਰਿਹਾ ਕਿ ਤੁਸੀਂ ਸਾਰੇ ਪੱਤਰਕਾਰ ਉਹ ਜਿਨ੍ਹਾਂ ਨੂੰ ਸਟੋਰੀ ਡਿਗ ਕਰਨੀ ਆਉਂਦੀ ਹੈ। ਮੈਂ ਖੁਦ 28 29 ਸਾਲ ਪੱਤਰਕਾਰੀ ਦੇ ਖੇਤਰ ਦੇ ਵਿੱਚ ਰਿਹਾ। ਜਿਹੜੇ ਕੁਝ ਹੈਗੇ ਨੇ ਉਹਨਾਂ ਨੂੰ ਸ਼ਾਇਦ ਇਹ ਨਾ ਪਤਾ ਹੋਵੇ ਕਿ ਸਟੋਰੀ ਡਿਗ ਕਰਨੀ ਜਿਹੜੀ ਉਹ ਕੀ ਹੁੰਦੀ ਆ। ਉਹੀ ਕਹਿ ਦੇਣਾ, ਕੋਈ ਕਹਿੰਦਾ 12 ਜਗ੍ਹਾ ਤੇ ਕਰੰਟ ਲੱਗਾ, ਕੋਈ ਕਹਿੰਦਾ 14 ਜਗ੍ਹਾ ਦੇ ਉੱਤੇ ਜਿਹੜਾ ਕਰੰਟ ਲੱਗਾ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਆ। ਕੁਝ ਰਿਪੋਰਟ ਤਾਂ ਜਿਹੜੀ ਆ ਲੈਣ ਦਿਓ ਜੀ। ਜੇ ਤੁਹਾਨੂੰ ਲੱਗਦਾ ਕਿ ਰਿਪੋਰਟ ਦੇ ਵਿੱਚ ਕੋਈ ਕਿਸੇ ਜਗ੍ਹਾ ਦੇ ਉੱਤੇ ਕੋਈ ਗਲਤ ਹੋਇਆ ਤਾਂ ਫਿਰ ਤੁਸੀਂ ਜ਼ਰੂਰ ਦੱਸਣਾ ਜੀ, ਉਹਨੂੰ ਠੀਕ ਕਰਵਾਇਆ ਜਾਊਗਾ।
ਤੀਜਾ ਮਾਮਲਾ ਬਰੂਦ ਵਾਲਾ ਕਰ ਲਈਏ ਜੀ। ਥਾਣੇ ਤੋਂ ਕੁਝ ਦੇਰ ਬਰੂਦ ਪਟਾਕਾ ਫੈਕਟਰੀ ਦੇ ਵਿੱਚ ਆਉਂਦਾ, ਪਟਾਕਾ ਫੈਕਟਰੀ 'ਚ ਉਹ ਬਰੂਦ ਕਿੱਥੋਂ ਆਇਆ? ਥਾਣੇਦਾਰ ਦੇ ਉੱਤੇ ਕੋਈ ਇਨਵੈਸਟੀਗੇਸ਼ਨ ਨਹੀਂ, ਉਹਦੇ ਕੋਲੇ ਕਿਵੇਂ ਆ ਗਿਆ, ਕਿੱਥੋਂ ਆ ਗਿਆ? ਐਂਡ ਬੰਦਾ ਜਿਹੜਾ ਅਲੈਜ ਕੀਤਾ ਜਾ ਰਿਹਾ ਤੁਹਾਡੀ ਪਾਰਟੀ ਦਾ ਵਰਕਰ ਹੈ।
ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਕਿ ਉਹ ਪਾਰਟੀ ਦਾ ਵਰਕਰ ਹੈ, ਪਾਰਟੀ ਦੇ ਨਾਲ ਸੰਬੰਧਿਤ ਹੈ। ਇਹ ਨਹੀਂ ਹੈ ਕਿ ਉਹਨੂੰ ਜਿਹੜਾ ਉਹ ਬਚਾ ਲਿਆ ਗਿਆ। ਮੈਂ ਇਹਦੇ ਸੰਬੰਧੀ ਐਸਐਸਪੀ ਸਾਹਿਬ ਦੇ ਨਾਲ ਸਵੇਰੇ ਵੀ ਗੱਲ ਜਿਹੜੀ ਉਹ ਕੀਤੀ ਹੈ। ਇਹਦੀ ਡੀਪ ਇਨਵੈਸਟੀਗੇਸ਼ਨ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੋਈ ਵੀ ਹੋਵੇ, ਮੈਂ ਬਹੁਤ ਸਟਰੋਂਗਲੀ ਤੁਹਾਨੂੰ ਕਹਿ ਰਿਹਾ ਜੀ, ਉਹ ਬਚੂਗਾ ਨਹੀਂ ਇਸ ਮਾਮਲੇ 'ਚ।
ਪੰਨੂ ਸਾਹਿਬ, ਜਿੱਥੇ ਵੀ ਕੋਈ ਡਰੱਗ ਦਾ ਰੌਲਾ ਪੈਂਦਾ ਹੈ, ਉੱਥੇ ਹਰੇਕ ਥਾਂ ਤੇ ਪੁਲਿਸ ਦਾ ਹੀ ਤਕਰੀਬਨ ਰੋਲ ਅਦਾ ਹੁੰਦਾ, ਠੀਕ ਹੈ। ਇੱਥੇ ਸਸਪੈਂਡ ਕੀਤਾ ਮੈਡਮ ਨੂੰ, ਕੇਸ ਚੋਂ ਨਿਕਲੀ ਤਾਂ ਡਿਪਟੀ ਤੁਹਾਡੇ ਐਸਆਈ ਦਾ ਪਿਆ, ਠੀਕ ਹੈ, ਵੀ ਕਿਉਂਕਿ ਪੁਲਿਸ ਹੀ ਨਹੀਂ ਤੁਹਾਡੇ ਹਜੇ ਹੱਥ ਦੇ ਵਿੱਚ ਕੰਮ ਕਰ ਰਹੀ, ਕੀ ਕਾਰਨ ਕੀ ਹੈ?
ਦੇਖੋ, ਥੋੜੀ ਬਹੁਤੀ ਗਿਣਤੀ ਜਿਵੇਂ ਆਪਾਂ ਜਾਣਦੇ ਆ ਕਿ ਬਲੈਕ ਸ਼ੀਪ ਦੀ ਜਿਹੜੀ ਉਹ ਹੁੰਦੀ ਹੈ, ਮੈਡਮ ਕੇਸ ਚੋਂ ਨਹੀਂ ਨਿਕਲੀ ਜੀ। ਤੁਸੀਂ ਗਲਤ ਟਰਮ ਜਿਹੜਾ ਉਹ ਦੇ ਰਹੇ ਹੋ। ਇਹੀ ਗੱਲ ਹੈ ਜੀ ਕਿ ਅਸੀਂ ਕਈ ਵਾਰੀ ਕਹਿ ਦਿੰਨੇ ਆ, ਉਹ ਬਹੁਤੇ ਜਿਹੜੇ ਸੁਣਨ ਵਾਲੇ ਕਿ ਅੱਛਾ ਉਹ ਨਿਕਲ ਗਈ ਹੋਈ ਕੇਸ ਚੋਂ, ਜਿਵੇਂ ਕਿਸੇ ਕੇਸ ਚੋਂ ਨਹੀਂ ਉਹ ਨਿਕਲੀ ਜੀ, ਨਾ ਕੋਈ ਐਫਆਈਆਰ ਰੱਦ ਹੋਈ ਹੈ, ਨਾ ਕੋਈ ਧਾਰਾਵਾਂ ਘਟੀਆਂ ਨੇ, ਬਲਕਿ ਦੂਜਾ ਜਿਹੜਾ ਮਾਮਲਾ ਉਹਦੇ ਉੱਤੇ ਜਿਹੜਾ ਦਰਜ ਹੈ। ਦੇਖੋ, ਇਸ ਮਾਮਲੇ ਦੇ ਉੱਤੇ ਸਰਕਾਰ ਨੇ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਆਇਡੈਂਟੀਫਾਈ ਵੀ ਜਿਹੜਾ ਉਹ ਕੀਤਾ ਪਿਛਲੇ ਕਰਪਸ਼ਨ ਵਾਲੇ ਮਾਮਲੇ ਦੇ ਵਿੱਚ, ਕਿਸ ਲੈਵਲ ਤੱਕ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਉੱਤੇ ਐਕਸ਼ਨ ਲਿਆ ਗਿਆ। ਡਰੱਗ ਵਾਲੇ ਮਾਮਲੇ ਦੇ ਵਿੱਚ ਜੇ ਕੋਈ ਪਾਇਆ ਜਾਊਗਾ ਤਾਂ ਤੁਹਾਨੂੰ ਪਤਾ ਹੈ ਕਿ ਰਾਜਜੀਤ ਜਿਹੜਾ ਆਫੀਸਰ ਸੀਗਾ, ਉਹ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਕਿੰਨੀ ਦੇਰ ਤੱਕ ਉਹ ਅਹੁਦਿਆਂ ਦੇ ਉੱਤੇ ਰਿਹਾ। ਜੇ ਹਾਈ ਕੋਰਟ ਦੇ ਵਿੱਚੋਂ ਰਿਪੋਰਟਾਂ ਖੁਲਵਾਈਆਂ ਤਾਂ ਮੌਜੂਦਾ ਸਰਕਾਰ ਨੇ ਖੁਲਵਾਈਆਂ ਨਾ, ਫਿਰ ਉਹਦੇ ਉੱਤੇ ਐਕਸ਼ਨ ਜਿਹੜਾ ਸੀ ਲਿਆ, ਫਿਰ ਹੀ ਉਹ ਭੱਜਿਆ, ਨਹੀਂ ਤਾਂ ਅਦਰਵਾਈਜ਼ ਤਾਂ ਉਹ ਇੱਥੇ ਹੀ ਨੌਕਰੀ ਜਿਹੜੀ ਸੀ ਉਹ ਕਰਦਾ ਗਿਆ। ਪਹਿਲਾਂ ਤਾਂ ਪੁੱਛਦਾ ਹੀ ਕੋਈ ਨਹੀਂ ਸੀਗਾ। ਹੁਣ ਘੱਟੋ ਘੱਟ ਇਹ ਤਾਂ ਹੈ ਨਾ, ਜਿਹਦਾ ਪਤਾ ਲੱਗਦਾ ਹੈ, ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ, ਉਹਦੇ ਉੱਤੇ ਤੁਰੰਤ ਐਕਸ਼ਨ ਜਿਹੜਾ ਉਹ ਲਿਆ ਜਾਂਦਾ।
ਤੁਸੀਂ ਕਹਿ ਰਹੇ ਹੋ ਨਾ ਵੀ ਸਾਡੀ ਪਾਰਟੀ ਕਰ ਰਹੀ ਹੈ, ਹਨਾ? ਇੱਥੇ ਪੁਲਿਸ ਵਰਦੀ ਦੇ ਵਿੱਚ ਪਾ ਕੇ ਨਸ਼ਾ ਕਰਦੀ ਤੁਰੀ ਫਿਰਦੀ ਆ। ਹਾਲਾਂਕਿ ਆਪਣੇ ਤੁਹਾਨੂੰ ਮੈਂ ਉੱਥੇ ਵੀ ਦੱਸਿਆ ਜਿੱਥੇ ਬੈਠਿਆਂ ਨੂੰ, ਅੱਜ ਤੱਕ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ।
ਜੇਲ੍ਹ ਦੇ ਵਿੱਚੋਂ ਕਾਫੀ ਫੜੇ ਗਏ ਨੇ ਜੇਲ੍ਹ ਦੇ।
ਸ਼ਰੇਆਮ ਬਾਜ਼ਾਰ ਦੇ ਵਿੱਚ ਇੱਕ ਪਾਸੇ ਐਸਐਸਪੀ ਦੀ ਕੋਠੀ ਹੈ, ਡੀਆਈਜੀ ਦੀ ਕੋਠੀ ਹੈ, ਵਿਚਾਲੇ ਬੈਠੇ ਵਰਦੀ 'ਚ ਪਾ ਕੇ ਡਰੱਗ ਕਰੀ ਜਾਂਦੇ ਆ। ਕਦੇ ਉਹਨਾਂ ਦੀ ਕੋਈ ਐਕਸ਼ਨ ਹੀ ਨਹੀਂ ਹੋਇਆ। ਹਾਲਾਂਕਿ ਤੁਹਾਡੇ ਚੇਅਰਮੈਨ ਸਾਹਿਬ ਨੂੰ ਵੀ ਦੱਸਿਆ, ਭੱਲਾ ਸਾਹਿਬ ਨੂੰ ਦੱਸਿਆ, ਅਸੀਂ ਇੱਥੇ ਬੈਠੇ ਨੂੰ, ਕੋਈ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਕਿਤੇ।
ਦੇਖੋ, ਜੇ ਡਰੱਗ ਕਰਦਿਆਂ ਦੀ ਵੀਡੀਓ ਤੁਹਾਡੇ ਕੋਲੇ ਆ ਤੇ ਕਾਈਂਡਲੀ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਸੀਂ ਮੈਨੂੰ ਜ਼ਰੂਰ ਦੇਣਾ ਜੀ।
ਪੰਨੂ ਸਾਹਿਬ, ਜਿਵੇਂ ਸਰਕਾਰ
ਜਿੱਦਾਂ ਦਿਖਾਈ ਲਿਆਵਾਂਗੇ ਉੱਤੇ।
ਦੀ ਗੰਭੀਰਤਾ ਹੈ, ਜਿਹੜੀ ਪੁਲਿਸ ਦੀ ਉੱਪਰਲੀ ਲੀਡਰਸ਼ਿਪ ਹੈ ਉਹਦੀ ਗੰਭੀਰਤਾ ਹੈ, ਮੇਰੇ ਖਿਆਲ ਮੁਤਾਬਕ ਹੇਠਲੇ ਪੱਧਰ ਤੇ ਇੰਨੀ ਗਹਿਰ ਗੰਭੀਰਤਾ ਨਹੀਂ ਹੈ, ਕਿਉਂਕਿ ਜਿਹੜਾ ਆ ਭਾਈ ਬਖਤੌਰ ਵਾਲਾ ਮਾਮਲਾ, ਜਿਸ ਵੇਲੇ ਤੁਸੀਂ ਇੰਟਰਵੀਨ ਕੀਤਾ, ਸਬ ਇੰਸਪੈਕਟਰ ਨੂੰ ਉਸ ਜਾਂ ਇੰਸਪੈਕਟਰ ਨੂੰ ਉਸ ਵੇਲੇ ਸਸਪੈਂਡ ਕੀਤਾ, ਅਸਲ ਤੇ ਚਾਹੀਦਾ ਸੀ ਨਾ ਲਾਈਨ ਹਾਜ਼ਰ ਕੀਤਾ।
ਨਹੀਂ, ਲਾਈਨ ਹਾਜ਼ਰ।
ਅਸਲ 'ਚ ਇਹ ਚਾਹੀਦਾ ਸੀ ਕਿ ਜਦੋਂ ਨਾਲ ਦੀ ਨਾਲ ਇਹੀ ਗੱਲ ਹੁੰਦੀ, ਉਹਨੂੰ ਇਮੀਡੀਏਟ ਸਸਪੈਂਡ ਕੀਤਾ ਜਾਂਦਾ, ਉਹਨੂੰ ਸਖਤ ਸਜ਼ਾ ਦਿੱਤੀ ਜਾਂਦੀ। ਜੇ ਤੁਸੀਂ ਫਾਜ਼ਿਲਕਾ ਦੇ ਐਸਐਸਪੀ ਨੂੰ ਟ੍ਰਾਂਸਫਰ ਕਰ ਸਕਦੇ ਹੋ ਤਾਂ ਇੱਥੇ ਜਿਹੜੇ ਬਹੁਤ ਛੋਟਾ ਬੰਦਾ ਹੈ ਉਹਦੇ ਤੇ ਨਾਲ ਦੀ ਸਰਕਾਰ ਦਾ ਪ੍ਰਭਾਵ ਦੇਣਾ ਚਾਹੀਦਾ ਹੈ। ਇੱਥੇ ਥੋੜਾ ਜਿਹਾ ਨਾ ਹੇਠਲੀ ਜਿਹੜੀ ਮਸ਼ੀਨਰੀ ਹੈ ਇਹਨੂੰ ਆਇਲਿੰਗ ਕਰਨ ਦੀ ਲੋੜ ਹੈ।
ਦੇਖੋ, ਜਿਹੜਾ ਡਰੱਗ ਦਾ ਕਾਰੋਬਾਰ ਹੈ, ਤੁਸੀਂ ਮੇਰੇ ਤੋਂ ਕਿਤੇ ਬਿਹਤਰ ਜਾਣਦੇ ਹੋ, ਕਿਉਂਕਿ ਐਨਾਲਿਸਿਸ ਦੇ ਵਿੱਚ ਤੁਸੀਂ ਬਹੁਤ ਕੁਝ ਪੜ੍ਹਦੇ ਹੋ, ਪੜ੍ਹਨ ਵਾਲਿਆਂ ਚੋਂ। ਇਹ ਐਡਾ ਵੱਡਾ ਕਾਰੋਬਾਰ ਹੈ, ਪਰ ਕਿਉਂਕਿ ਇਹਦੇ ਵਾਸਤੇ ਸਾਨੂੰ ਕੁਝ ਸਮਾਂ ਤਾਂ ਜਿਹੜਾ ਉਹ ਚਾਹੀਦਾ। ਮੈਂ ਮੰਨਦਾ ਕਿਸੇ ਜਗ੍ਹਾ ਦੇ ਉੱਤੇ ਕੁਝ ਨਾ ਕੁਝ ਜਿਹੜੀਆਂ ਮਿਸਟੇਕਸ ਹੋਣਗੀਆਂ, ਐਵੇਂ ਸਾਰਾ ਕੁਝ ਮੈਂ ਨਹੀਂ ਕਹਿੰਦਾ ਹਰਾ ਹੈ, ਕੁਝ ਮਾਮਲਿਆਂ ਦੇ ਵਿੱਚ ਹੋਣਗੀਆਂ, ਪਰ ਜਿਸ ਤਰੀਕੇ ਦੇ ਨਾਲ, ਜਿਸ ਸੁਹਿਰਦਤਾ ਦੇ ਨਾਲ ਅਸੀਂ ਲੱਗੇ ਹੋਏ ਆ, ਇਹਦੇ ਨਤੀਜੇ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਦੌਰਾਨ ਤੁਹਾਡੇ ਸਾਹਮਣੇ ਜਿਹੜੇ ਉਹ ਹੋਣਗੇ ਔਰ ਇਹ ਨਤੀਜੇ ਜਿਹੜੇ ਆ ਅਸੀਂ ਲੈ ਕੇ ਆਵਾਂਗੇ। ਮੈਂ ਸਮਝਦਾ ਕਿ ਸਾਡੇ ਕੋਲੇ ਉਹ ਆਫੀਸਰ ਵੀ ਹੈਗੇ ਨੇ, ਤੁਸੀਂ ਕਿਤੇ ਨਾ ਕਿਤੇ ਉਹਨਾਂ ਦੀ ਪਿੱਠ ਵੀ ਜਿਹੜੀ ਉਹ ਜ਼ਰੂਰ ਥਾਪੜੋ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਬਹੁਤ ਸ਼ਾਨਦਾਰ ਜਿਹੜੇ ਉਹ ਕੰਮ ਕੀਤੇ ਨੇ। ਜਿਸ ਪੱਧਰ ਦੇ ਉੱਤੇ ਡਰੱਗ ਫੜੀ ਗਈ ਹੈ, ਇਹ ਤੁਸੀਂ ਵੀ ਸਾਰੇ ਇਸ ਗੱਲ ਦੇ ਗਵਾਹ ਹੋ, ਕਿਉਂਕਿ ਤੁਸੀਂ ਪੜ੍ਹਨ ਲਿਖਣ ਵਾਲੇ ਲੋਕਾਂ ਦੇ ਵਿੱਚੋਂ। ਅੱਜ ਤੱਕ ਕਿਸੇ ਰਾਜ ਦੇ ਵਿੱਚ, ਕਿਸੇ ਮੁਲਕ ਦੇ ਵਿੱਚ ਇੰਨਾ ਸਿਸਟੇਮੈਟਿਕਲੀ ਡਰੱਗ ਦੇ ਅਗੇਂਸਟ ਕੋਈ ਅਭਿਆਨ ਜਿਹੜਾ ਉਹ ਨਹੀਂ ਚਲਾਇਆ ਗਿਆ ਜਿੰਨਾ ਪੰਜਾਬ ਦੀ ਸਰਕਾਰ ਨੇ ਇਸ ਵੇਲੇ ਚਲਾਇਆ। ਮੈਂ ਨਹੀਂ ਇਹ ਕਹਿੰਦਾ ਕਿ ਬਹੁਤ ਵੱਡਾ ਕੋਈ ਦਾਅਵਾ ਹੋ ਜਾਊਗਾ, ਪਰ ਹੋ ਸਕਦਾ ਆਉਣ ਵਾਲੇ ਸਮੇਂ ਦੇ ਦੌਰਾਨ ਬਾਕੀ ਜਿਹੜੇ ਰਾਜ ਨੇ, ਸਾਡੇ ਨਾਲ ਲੱਗਵੇਂ ਰਾਜ ਨੇ, ਉਹ ਵੀ ਇਸ ਪਾਸੇ ਵੱਲ ਸੋਚਣਗੇ ਔਰ ਇਸ ਪੱਧਰ ਦੀ ਡਰਾਈਵ ਜਿਹੜੀ ਆ ਉਹ ਸ਼ੁਰੂ ਕਰਨਗੇ। ਡਰੱਗ ਕਿਸੇ ਇੱਕ ਰਾਜ, ਇੱਕ ਮੁਲਕ ਤੱਕ ਸੀਮਿਤ ਨਹੀਂ ਹੈ। ਇਸ ਵੇਲੇ ਵਿਸ਼ਵ ਦੇ ਵਿੱਚ ਇਹਨੇ ਮੈਂ ਸਮਝਦਾ ਕਿ ਦੈਂਤ ਦਾ ਰੂਪ ਧਾਰਨ ਕੀਤਾ ਹੋਇਆ। ਸਾਡੇ ਬੱਚੇ ਇੱਥੋਂ ਪੜ੍ਹਨ ਜਾਂਦੇ ਨੇ ਜਿਨ੍ਹਾਂ ਮੁਲਕਾਂ ਦੇ ਵਿੱਚ, ਡਰੱਗ ਉੱਥੇ ਵੀ ਥੋੜ੍ਹੀ ਨਹੀਂ ਹੈ, ਉੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਉਹ ਮੌਤਾਂ ਹੋ ਰਹੀਆਂ ਨੇ, ਪਰ ਅਸੀਂ ਉਸ ਚੀਜ਼ ਦਾ ਐਕਸਕਿਊਜ਼ ਨਹੀਂ ਲੈਂਦੇ ਕਿ ਉੱਥੇ ਵੀ ਡਰੱਗ ਹੈ। ਅਸੀਂ ਇੱਥੋਂ ਸਫਾਈ ਜਿਹੜੀ ਆ ਉਹ ਕਰਨੀ ਚਾਹੁੰਦੇ ਆ ਪੰਜਾਬ ਦੇ ਵਿੱਚੋਂ। ਉਹਦੇ ਵਿੱਚ ਸਾਨੂੰ ਤੁਹਾਡੇ ਸਹਿਯੋਗ ਦੀ ਸਭ ਤੋਂ ਜ਼ਿਆਦਾ ਜਿਹੜੀ ਉਹ ਜ਼ਰੂਰਤ ਹੈ, ਕਿਉਂਕਿ ਤੁਸੀਂ ਵੀ ਇੱਥੋਂ ਦੇ ਹੀ ਰਹਿਣ ਵਾਲੇ ਹੋ, ਤੁਹਾਡੇ ਵੀ ਧੀਆਂ ਪੁੱਤ ਵੀ ਇਸੇ ਹੀ ਵਾਤਾਵਰਣ ਦੇ ਵਿੱਚ ਸਾਹ ਲੈ ਰਹੇ ਨੇ।
ਰੀਹੈਬਿਲਿਟੇਸ਼ਨ ਲਈ ਕੀ ਹੋ ਰਿਹਾ?
ਨਹੀਂ, ਮੈਂ ਥੋੜਾ ਥੋੜਾ ਪੰਨੂ ਸਾਹਿਬ, ਮੈਂ ਕਲੀਅਰ ਕਰਦਾ, ਜਿਹੜੇ ਤੁਹਾਡੇ ਬੰਦੇ ਕੰਮ ਕਰਨ ਵਾਲੇ ਆ, ਮੇਰਾ ਖਿਆਲ ਹੈ ਵੀ ਸਭ ਤੋਂ ਵੱਧ ਐਪਰੀਸ਼ੀਏਟ ਅਸੀਂ ਉਹਨਾਂ ਨੂੰ ਕਰਦੇ ਹਾਂ। ਮਿਸਾਲ ਦੇ ਤੌਰ ਤੇ ਤੁਸੀਂ ਜਿਹੜਾ ਐਂਟੀ ਨਾਰਕੋਟਿਕ ਤੁਹਾਡਾ ਸੈੱਲ ਹੈ, ਲਵ ਕਿਸ਼ੋਰ ਦੀ ਅਗਵਾਈ ਵਾਲਾ, ਬਹੁਤ ਵਧੀਆ ਕੰਮ ਕਰ ਰਹੇ। ਉਹਨੂੰ ਜਿੰਨਾ ਐਸਆਈ ਨੇ ਐਪਰੀਸ਼ੀਏਟ ਕੀਤਾ, ਕਿਸੇ ਨੇ ਨਹੀਂ ਕੀਤਾ ਉਹਨੇ ਐਪਰੀਸ਼ੀਏਟ। ਜਿਹੜੇ ਬੰਦੇ ਕੰਮ ਕਰਦੇ ਦਿਖਦੇ ਆ। ਉਹ ਜਿਹੜਾ ਸੀਗਾ ਤੁਹਾਡਾ ਡਰੱਗ ਇੰਸਪੈਕਟਰ ਫੜਿਆ ਉਹਨਾਂ ਨੇ, ਕਿੱਡਾ ਕੁਝ ਉਹਦੇ ਕੋਲ ਲੱਭਿਆ। ਮਾਨਸਾ ਵਾਲਾ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਕੰਮ ਕਰਨ ਵਾਲੇ ਬੰਦੇ। ਅਸੀਂ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜੀ ਹੇਠਲੇ ਪੱਧਰ ਦੀ ਮਸ਼ੀਨਰੀ ਹੈ ਨਾ, ਇਹਨੂੰ ਥੋੜ੍ਹੀ ਜਿਹੀ ਆਇਲਿੰਗ ਕਰਨ ਦੀ ਲੋੜ ਹੈ ਉੱਪਰਲੀ ਲੀਡਰਸ਼ਿਪ ਦੇ ਮੁਕਾਬਲੇ।
ਪੁਲਿਸ ਦੇ ਵਿੱਚ ਵੀ ਡੋਪ ਟੈਸਟਿੰਗ ਦੀ ਲੋੜ ਹੈ, ਇਹ ਵੀ ਇੱਕ ਵੱਡਾ ਵਿਸ਼ਾ ਹੈ।
ਮੈਂ ਤੁਹਾਡੇ ਨਾਲ ਬਿਲਕੁਲ ਜਿਹੜਾ ਜੀ ਉਹ ਸਹਿਮਤ ਹਾਂ।
ਰੀਹੈਬਿਲਿਟੇਸ਼ਨ ਹੈ।
ਮੈਂ ਇੰਨਾ ਕੁ ਤੁਹਾਨੂੰ ਮੈਂ ਰੀਹੈਬਿਲਿਟੇਸ਼ਨ ਦਾ ਵੀ ਜਵਾਬ ਤੁਹਾਡਾ ਦੇ ਦਿੰਦਾ। ਇਹਨੂੰ ਮਾਈਕਰੋ ਮੈਨੇਜਮੈਂਟ ਦੇ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਜੀ, ਇੱਕ ਇੱਕ ਚੀਜ਼ ਦੇ ਉੱਤੇ। ਤੁਸੀਂ ਹੈਰਾਨ ਹੋਵੋਗੇ, ਸਵੇਰੇ ਸਵੇਰੇ 7:30 ਵਜੇ ਤੋਂ ਜਿਹੜੀ ਆ ਉਹ ਸਾਡੀ ਇਹ ਚੱਲਦੀ ਹੈ, 10:30 ਵਜੇ ਤੱਕ ਡਿਫਰੈਂਟ ਗਰੁੱਪਾਂ ਦੇ ਵਿੱਚ ਹਰ ਚੀਜ਼ ਜਿਹੜੀ ਆ ਕਿ ਕੱਲ ਕੀ ਹੋਇਆ, 24 ਘੰਟਿਆਂ ਦੇ ਵਿੱਚ ਕੀ ਹੋਇਆ, ਅੱਗੋਂ ਜਿਹੜੀ ਆ ਉਹ ਪਲੈਨਿੰਗ ਕੀ ਆ। ਮੈਂ ਐਵੇਂ ਨਹੀਂ ਤੁਹਾਨੂੰ ਕਿਹਾ ਕਿ ਅਸੀਂ ਇਹਨੂੰ ਬਹੁਤ ਸਿਸਟੇਮੈਟਿਕਲੀ ਇਸ ਯੁੱਧ ਨੂੰ ਲੜ ਰਹੇ ਹਾਂ। ਵਾਕਿਆ ਹੀ ਮੈਂ ਤੁਹਾਨੂੰ ਦੱਸ ਰਿਹਾ, ਔਰ ਇਹਦੇ ਨਤੀਜੇ ਜਿਹੜੇ ਨੇ, ਜਿਹੜੀਆਂ ਗੱਲਾਂ ਤੁਸੀਂ ਸਾਨੂੰ ਦੱਸ ਰਹੇ ਹੋ, ਇਸੇ ਕਰਕੇ ਤੁਹਾਡੇ ਕੋਲੇ ਆਏ ਆ ਉਹ ਪੁੱਛਣ ਦੇ ਵਾਸਤੇ ਕਿ ਕਿਸ ਜਗ੍ਹਾ ਦੇ ਉੱਤੇ ਜਿਹੜੀ ਉਹ ਕਮੀ ਹੈ। ਮੈਂ ਇਹ ਕਹਿਣ ਨਹੀਂ ਆਇਆ ਜੀ ਕਿ ਡਰੱਗ ਪੰਜਾਬ ਦੇ ਵਿੱਚੋਂ ਖਤਮ ਹੋ ਗਈ। ਮੈਂ ਤੁਹਾਡੇ ਕੋਲੇ ਇਹ ਐਲਾਨ ਜਿਹੜਾ ਜੀ ਉਹ ਕਰਨ ਆਇਆ, ਪਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਕਿਸੇ ਦਿਨ ਕੁਝ ਸਮੇਂ ਬਾਅਦ ਅਸੀਂ ਤੁਹਾਡੇ ਕੋਲੇ ਆਵਾਂਗੇ ਕਿ ਅਸੀਂ ਤੁਹਾਡਾ ਡਿਸਟ੍ਰਿਕਟ ਵੀ ਜਿਹੜਾ ਉਹ ਡਰੱਗ ਫ੍ਰੀ ਕਰ ਦਿੱਤਾ ਬਾਕੀ ਹੋਰਾਂ ਦੇ ਨਾਲ।
ਪਿਛਲੇ ਦਿਨੀ ਇੱਕ ਟੈਂਕਰ ਫੜੇ ਗਏ ਸੀਗੇ ਜੀ ਦੋ ਸਲਾਮ ਤੇ ਹਰਪਾਲ ਸਿੰਘ ਚੀਮਾ ਨੇ ਕਿਹਾ ਸੀਗਾ ਜੀ ਬਹੁਤ ਵੱਡੇ ਕਾਰਵਾਈ ਕੀਤੀ ਗਈ ਹੈ, ਇਹਦੀ ਨਕਲੀ ਸ਼ਰਾਬ ਬਣਨੀ ਸੀ।
ਕਿਹੜੇ ਕਿਹੜੇ ਹੋ ਗਏ ਜੀ ਡਿਸਟ੍ਰਿਕਟ ਫ੍ਰੀ?
ਪਰ ਹੁਣ ਜਦੋਂ ਬਿਲਟਿੰਗਾਂ ਦਿਖਾਤੀਆਂ ਕਿ ਉਹ ਤਾਂ ਡਿਪੂ ਚ ਆਉਣੀ ਸੀਗੀ ਤੇ ਹੁਣ ਏਐਸਆਈ ਨੂੰ ਜਿਹੜਾ ਲੈਣ ਹਾਜ਼ਰ ਕਰ
ਤੇਲ 'ਚ ਪੈਣਾ ਸੀਗਾ ਪੈਟਰੋਲ ਦੇ।
ਤੁਸੀਂ ਵੀ ਦਿੱਤਾ ਇਹਦੇ ਉੱਤੇ ਬਿਆਨ।
ਦੇਖੋ, ਮੈਂ ਪ੍ਰੈਸ ਕਾਨਫਰੰਸ ਵੀ ਉਹਦੇ ਉੱਤੇ ਕੀਤੀ ਸੀਗੀ। ਬਿਲਟੀਆਂ ਕਿਵੇਂ ਬਣਦੀਆਂ ਨੇ ਉਹ ਵੀ ਸਭ ਨੂੰ ਪਤਾ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਨਾਲ ਕੌਣ ਬੈਠੇ ਸੀ? ਉਹ ਅਕਾਲੀ ਦਲ ਦਾ ਆਗੂ ਬੈਠਾ ਸੀਗਾ ਜੀ। ਉਹ ਤਕਲੀਫ ਜਿਹੜੀ ਇਸੇ ਚੀਜ਼ ਦੀ ਹੋ ਰਹੀ ਹੈ ਕਿ ਕਿਸੇ ਨਾ ਕਿਸੇ ਪਾਸਿਓਂ ਤਾਂ ਪੈਸੇ ਸਾਡੇ ਬਣਨ, ਚਾਰ ਚੁਫੇਰੇ ਤੋਂ ਉਹਨਾਂ ਦੇ ਪੈਸੇ ਬਣਨੇ ਜਿਹੜੇ ਉਹ ਬੰਦ ਹੋ ਰਹੇ ਨੇ। ਇਸ ਮਾਮਲੇ ਦੇ ਉੱਤੇ ਠੀਕ ਹੈ ਕਿ ਜਿਹੜੀ ਆਨਲਾਈਨ ਪਰਚੇਜ਼ ਹੋ ਜਾਂਦੀ ਹੈ, ਉਹਦੇ ਉੱਤੇ ਸੈਂਟਰ ਦੀ ਸਰਕਾਰ ਨੇ ਜਿਹੜਾ ਉਹਦੇ ਕਾਨੂੰਨ 'ਚ ਕੁਝ ਤਬਦੀਲੀ ਜਿਹੜੀ ਉਹ ਕਰਨੀ ਆ। ਇਥੋਨੋਲ ਜਿਹੜੀ ਆ ਉਹ ਸਭ ਨੂੰ ਪਤਾ ਹੈ ਕਿ ਨਕਲੀ ਸ਼ਰਾਬ ਦੇ ਵਾਸਤੇ ਜਿਹੜੀ ਉਹ ਆਉਂਦੀ ਆ। ਜੇ ਉਹ ਡੀਪੂ ਦੇ ਵਿੱਚ ਜਾਣੀ ਸੀ ਤਾਂ ਉੱਥੇ ਉਹ ਇਕਵਿਪਮੈਂਟ ਨਾਲ ਜਿਹੜਾ ਪੁਲਿਸ ਨੇ ਫੜਿਆ, ਉਹਦੀਆਂ ਪਿਕਚਰਸ ਮੇਰੇ ਕੋਲੇ ਮੌਜੂਦ ਨੇ। ਮੈਂ ਡੀਪੀਆਰਓ ਸਾਹਿਬ ਨੂੰ ਪਾ ਦਿੰਦਾ ਜੀ ਹੁਣੇ, ਉਹ ਤੁਸੀਂ ਵੀ ਦੇਖ ਲੈਣੀ ਆ ਕਿ ਡਰਮ ਪਾਈਪਾਂ ਤੇ ਉਹਦੇ ਵਿੱਚੋਂ ਜਿਹੜਾ ਕੱਢ ਕੇ ਡਰੰਮਾਂ ਤੱਕ ਪਹੁੰਚਾਉਣ ਵਾਲਾ ਉਹ ਸਮਾਨ ਫਿਰ ਉੱਥੇ ਕੀ ਕਰ ਰਿਹਾ ਸੀ।
ਫਿਰ ਏਐਸਆਈ ਨੂੰ ਲਾਈਨ ਹਾਜ਼ਰ ਫਿਰ ਕਿਉਂ ਕਰ ਦਿੱਤਾ ਗਿਆ?
ਪੰਨੂ ਸਾਹਿਬ, ਇੱਕ ਗੱਲ, ਪੰਨੂ ਸਾਹਿਬ, ਇੱਕ ਗੱਲ ਜਿਹੜੀ ਹੋ ਰਹੀ ਹੈ, ਉਹਨਾਂ ਜੀਪੀਐਸ ਟਰੈਕਰ ਦਿਖਾਇਆ, ਇੱਕ ਗੱਡੀ ਉਹਨਾਂ ਦੀ ਪੰਪ ਤੇ ਪਾਰਕਿੰਗ 'ਚ ਖੜੀ ਹੈ, ਇੱਕ ਉੱਥੇ ਜਿੱਥੇ ਉਹ ਖਾਣਾ ਖਾਣ ਦੀ ਗੱਲ ਕਰ ਰਹੇ ਹੈ।
ਇਹ ਦੋਨੇ ਗੱਲਾਂ ਮੈਚ ਨਹੀਂ ਕਰ ਰਹੀਆਂ ਹੈਗੀਆਂ। ਜਿਵੇਂ ਤੁਸੀਂ ਕਹਿ ਰਹੇ ਹੋ ਵੀ ਟੈਂਕਰ, ਚਲੋ ਉਹ ਤਾਂ ਆਮ ਢਾਬਿਆਂ ਤੇ ਮਿਲ ਜਾਂਦੇ ਆ, ਉਹ ਤਾਂ ਕਹਿੰਦੇ ਸਾਡਾ ਟੈਂਕਰ ਹੀ ਰੋਡ ਤੇ ਖੜਾ ਸੀ।
ਨਹੀਂ, ਜੇ ਉਹ ਟੈਂਕਰ ਰੋਡ ਦੇ ਉੱਤੇ ਖੜਾ, ਡੀਪੂ ਜਿੱਥੇ ਜਾਣਾ ਸੀ ਉੱਥੇ ਕਿਉਂ ਨਹੀਂ ਖੜਾ ਉਹ? ਉਹ ਰਾਤ ਨੂੰ ਕਿਉਂ ਖੜਾ ਸੀਗਾ? ਉਹਦੇ ਵਾਸਤੇ ਕਿਉਂਕਿ ਤੁਸੀਂ ਦੇਖਣਾ ਇਨਵੈਸਟੀਗੇਸ਼ਨ ਜਿਹੜੀ ਆ ਉਹਦੀ ਜਾਰੀ ਆ, ਉਹਦੇ ਵਿੱਚ ਕੁਝ ਅਹਿਮ ਖੁਲਾਸੇ ਜਿਹੜੇ ਹੋਣਗੇ ਕਿੰਨਾ ਲੋਕਾਂ ਦਾ ਸੀ।
ਤੁਸੀਂ ਇਨਵੈਸਟੀਗੇਸ਼ਨ ਦੀ ਗੱਲ ਕਰ, ਤੁਹਾਨੂੰ ਨਹੀਂ ਲੱਗਦਾ ਕਿ ਪ੍ਰੈਸ ਕਾਨਫਰੰਸ ਜ਼ਿਆਦਾ ਜਲਦੀ ਕੀਤੀ, ਕਾਹਲੀ ਕੀਤੀ ਗਈ, ਇਨਵੈਸਟੀਗੇਸ਼ਨ ਤਾਂ ਪੂਰੀ ਹੋਈ ਨਹੀਂ ਸੀ?
ਨਹੀਂ, ਪ੍ਰੈਸ ਕਾਨਫਰੰਸ ਜਿਹੜੀ ਆ ਕਾਹਲੀ ਤਾਂ ਕੀਤੀ ਉਹ ਅਕਾਲੀ ਦਲ ਦੇ ਆਗੂ ਨੇ।
ਨਹੀਂ, ਤੁਹਾਡੀ ਪਹਿਲਾਂ ਹੋ ਗਈ ਸੀ ਨਾ ਜੀ ਉਸ 'ਚ।
ਉਹ ਦੇਖੋ, 80,000 ਲੀਟਰ ਜਿਹੜਾ ਇਥਨੋਲ ਫੜਿਆ ਗਿਆ, ਉਹਦੀ ਪ੍ਰੈਸ ਕਾਨਫਰੰਸ ਤਾਂ ਸਰਕਾਰ ਨੇ ਕਰਕੇ ਦੱਸਣਾ ਹੀ ਸੀਗਾ ਨਾ। ਬਾਅਦ ਦੇ ਵਿੱਚ ਅਕਾਲੀ ਆਗੂ ਜਿਹੜਾ ਪ੍ਰੈਸ ਕਾਨਫਰੰਸ ਕਰ ਰਿਹਾ, ਉਹਦੇ ਨਾਲ ਬੈਠਣ ਦਾ ਜਿਹੜਾ ਜੀ, ਉੱਥੋਂ ਤਾਂ ਸਾਰੀ ਕਹਾਣੀ ਸਾਹਮਣੇ ਆ ਗਈ ਕਿ ਉਹ ਹੈਗਾ ਕਿਹਦਾ ਸੀਗਾ ਅਸਲ ਦੇ ਵਿੱਚ।